ਅੰਮ੍ਰਿਤਸਰ ਦਿਹਾਤੀ ਦੇ ਥਾਣਾ ਘਰਿੰਡਾ ਪੁਲਿਸ ਵੱਲੋਂ 470 ਗ੍ਰਾਮ ਹੈਰੋਇਨ ਸਮੇਤ ਇੱਕ ਦੋਸ਼ੀ ਕਾਬੂ। ਕਾਬੂ ਕੀਤੇ ਦੋਸ਼ੀ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਪੁਲਿਸ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦਿਹਾਤੀ ਥਾਣਾ ਘਰਿੰਡਾ ਦੀ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਇੱਕ ਵਿਅਕਤੀ ਨੂੰ 470 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ ਹੈ। ਇਹ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਕੁਲਵੰਤ ਸਿੰਘ ਨੇ ਕੀ ਦੱਸਿਆ ਹੈ, ਤੁਸੀਂ ਵੀ ਸੁਣੋ।
ਹਾਂਜੀ ਸਰ, ਮਾਨਯੋਗ SSP Shri Charanjit Singh IPS, SSP Amritsar rural ਅਤੇ ਡੀਐਸਪੀ ਅਟਾਰੀ ਤੇ ਮੁੱਖ ਅਫਸਰ ਸਾਹਿਬ ਦੀਆਂ ਹਦਾਇਤਾਂ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਇਹ ਨਸ਼ੇ ਦੀ ਮੁਹਿੰਮ ਵਿੱਢੀ ਸੀ। ਅੱਜ ਉਸ ਸਮੇਂ ਸਾਨੂੰ ਭਾਰੀ ਸਫਲਤਾ ਮਿਲੀ ਜਦੋਂ ਅਸੀਂ ਪੁਲ ਰਤਨ ਕਲਾਂ ਤੇ ਮੌਜੂਦ ਸੀ ਕਿ ਆਪਣਾ ਸਾਨੂੰ ਇੱਕ ਆਦਮੀ ਜਿਹੜਾ ਵਾ ਡਰੇਨ ਦੇ ਨਾਲ ਨਾਲ ਆਉਂਦਾ ਵਿਖਾਈ ਦਿੱਤਾ, ਜੋ ਪੁਲਿਸ ਪਾਰਟੀ ਨੂੰ ਵੇਖ ਕੇ ਖਿਸਕਣ ਲੱਗਾ ਤੇ ਜਿਸ ਨੂੰ ਸਾਥੀ ਕਰਮਚਾਰੀ ਨੇ ਮਤਲਬ ਕਾਬੂ ਕੀਤਾ ਤੇ ਮੌਕੇ ਤੇ ਡੀਐਸਪੀ ਸਰਦਾਰ ਲਖਵਿੰਦਰ ਸਿੰਘ ਜੀ ਆਏ, ਜਿਨ੍ਹਾਂ ਦੀ ਹਾਜ਼ਰੀ ਵਿੱਚ ਇਹਦੇ ਕੋਲੋਂ 500 ਗ੍ਰਾਮ ਦੇ ਕਰੀਬ, ਹਾਂਜੀ, ਜੋ ਵੇਟ ਕਰਨ ਤੇ 470 ਗ੍ਰਾਮ ਬਰਾਮਦ ਹੋਈ ਤੇ 70 ਗ੍ਰਾਮ ਜਿਹੜਾ ਵਾ ਵੇਸਟ ਮਟੀਰੀਅਲ ਬਰਾਮਦ ਹੋਇਆ। ਤੇ ਬਾਅਦ ਪੁੱਛਗਿੱਛ ਮੁਕੱਦਮਾ ਨੰਬਰ 304 ਦੋਸ਼ੀ ਦੇ ਖਿਲਾਫ ਦਰਜ ਰਜਿਸਟਰ ਕੀਤਾ ਗਿਆ ਤੇ ਦਰਜ ਕਰਨ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ। ਇਹਦੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਸ ਕਿੱਥੋਂ ਲੈ ਕੇ ਆਇਆ, ਜਿੱਥੋਂ ਥੋੜ੍ਹਾ ਸਾਨੂੰ ਹੁਣ ਪਤਾ ਪੁੱਛਗਿੱਛ ਤੋਂ, ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਇਹਦੇ ਪਾਕਿਸਤਾਨ ਦੇ ਨਾਲ ਲਿੰਕ ਹਨ, ਪਾਕਿਸਤਾਨ ਦੇ ਸਮਗਲਰ ਹਨ। ਇਸ ਤੋਂ ਬਾਅਦ ਰਿਮਾਂਡ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ। ਉਹਨਾਂ ਕੋਲ ਰਿਮਾਂਡ ਹਾਸਲ ਕਰਕੇ ਅਗਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ। ਅਜੇ ਜਿਹੜੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਕੀਤੀ, ਉਹਦੇ ਤੇ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਅਸਲ ਦੇ ਵਿੱਚ ਲੈਬੋਰਟਰੀ ਦਾ ਕੰਮ ਕਰਦਾ ਸੀ, ਇਹਦੀ ਆੜ ਦੇ ਵਿੱਚ ਜਿਹੜਾ ਆ ਇਹ ਨਾਲ ਦੇ ਨਾਲ ਇਹ ਨਸ਼ੇ ਦਾ ਧੰਦਾ ਵੀ ਕਰਦਾ ਸੀ। ਨਹੀਂ, ਅਜੇ ਤੱਕ ਤੇ ਕੋਈ ਗੱਲ ਸਾਹਮਣੇ ਨਹੀਂ ਆਈ ਕੋਈ। ਕਰੀਬ ਮੈਨੂੰ 5 ਮਹੀਨੇ ਦੇ ਕਰੀਬ ਲਾਗੇ ਭਗ ਹੋ ਗਿਆ ਜੀ ਇੱਥੇ ਲੱਗੇ ਨੂੰ। ਤਾਂ ਕਰੀਬ 6 ਕਿਲੋ ਦੇ ਕਰੀਬ ਰਿਕਵਰੀ ਕਰ ਲਈ ਹੈ ਜੀ ਮੈਂ ਤੇ ਕਰੀਬ 9 ਤੋਂ 10 ਦੇ ਵਿੱਚ ਵਿੱਚ ਪਰਚੇ ਦਰਜ ਕੀਤੇ। ਇਹਦੇ ਸਾਰੇ ਪਰਚਾ ਦਰਜ ਕਰ ਦਿੱਤਾ ਇਹਦੇ ਖਿਲਾਫ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਇਹਦੇ ਫਰਦਰ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਪਤਾ ਕਰਾਂਗੇ ਕਿ ਕਿਹੜੇ ਕਿਹੜੇ ਸਮਗਲਰ ਇਹਦੇ ਨਾਲ ਹੋਰ ਮਿਕਸ ਅਪ ਹੋਏ ਆ ਤੇ ਇੱਥੋਂ ਲੋਕਲ ਸਮਗਲਰ ਕਿਹੜੇ ਆ ਤੇ ਕਿੱਥੇ ਕਿੱਥੇ ਸਪਲਾਈ ਦੇਣੀ ਸੀ। ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ, ਜੋ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਆਈਆਂ, ਕਿ ਇਹਨਾਂ ਨੂੰ ਖੇਡਾਂ ਵਿੱਚ ਰੁਚੀ ਰੱਖਣੀ ਚਾਹੀਦੀ ਆ। ਨਸ਼ਾ ਬਹੁਤ ਮਾੜਾ ਆ, ਘਾਤਕ ਆ, ਘਾਤਕ ਸਭ ਤੋਂ ਮਾਰੂ ਨਸ਼ਾ ਇਹ ਆ ਹੈਰੋਇਨ ਦਾ ਜਿਹੜਾ। ਇਹੋ ਇਹਨਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਤੁਸੀਂ ਵੱਧ ਤੋਂ ਵੱਧ ਪ੍ਰੇਰਿਤ ਕਰੋ, ਖੇਡਾਂ ਕਰੋ, ਇਹਨੂੰ ਨਸ਼ਾ ਛੱਡੋ ਜੀ।
ਅੰਮ੍ਰਿਤਸਰ ਦਿਹਾਤੀ ਦੇ ਥਾਣਾ ਘਰਿੰਡਾ ਪੁਲਿਸ ਵੱਲੋਂ 470 ਗ੍ਰਾਮ ਹੈਰੋਇਨ ਸਮੇਤ ਇੱਕ ਦੋਸ਼ੀ ਕਾਬੂ। ਕਾਬੂ ਕੀਤੇ ਦੋਸ਼ੀ ਵਿਰੁੱਧ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਪੁਲਿਸ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦਿਹਾਤੀ ਥਾਣਾ ਘਰਿੰਡਾ ਦੀ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਇੱਕ ਵਿਅਕਤੀ ਨੂੰ 470 ਗ੍ਰਾਮ ਹੈਰੋਇਨ ਸਮੇਤ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ ਹੈ। ਇਹ ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਕੁਲਵੰਤ ਸਿੰਘ ਨੇ ਕੀ ਦੱਸਿਆ ਹੈ, ਤੁਸੀਂ ਵੀ ਸੁਣੋ।
ਹਾਂਜੀ ਸਰ, ਮਾਨਯੋਗ SSP Shri Charanjit Singh IPS, SSP Amritsar rural ਅਤੇ ਡੀਐਸਪੀ ਅਟਾਰੀ ਤੇ ਮੁੱਖ ਅਫਸਰ ਸਾਹਿਬ ਦੀਆਂ ਹਦਾਇਤਾਂ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਜਿਹੜੇ ਨਸ਼ੇ ਦੀ ਮੁਹਿੰਮ ਵਿੱਢੀ ਸੀ, ਅੱਜ ਉਸ ਸਮੇਂ ਸਾਨੂੰ ਭਾਰੀ ਸਫਲਤਾ ਮਿਲੀ ਜਦੋਂ ਅਸੀਂ ਪੁਲ ਰਤਨ ਕਲਾਂ ਤੇ ਮੌਜੂਦ ਸੀ ਕਿ ਆਪਣਾ ਸਾਨੂੰ ਇੱਕ ਆਦਮੀ ਜਿਹੜਾ ਵਾ ਡਰੇਨ ਦੇ ਨਾਲ ਨਾਲ ਆਉਂਦਾ ਵਿਖਾਈ ਦਿੱਤਾ, ਜੋ ਪੁਲਿਸ ਪਾਰਟੀ ਨੂੰ ਵੇਖ ਕੇ ਖਿਸਕਣ ਲੱਗਾ ਤੇ ਜਿਸ ਨੂੰ ਸਾਥੀ ਕਰਮਚਾਰੀ ਨੇ ਮਤਲਬ ਕਾਬੂ ਕੀਤਾ ਤੇ ਮੌਕੇ ਤੇ ਡੀਐਸਪੀ ਸਰਦਾਰ ਲਖਵਿੰਦਰ ਸਿੰਘ ਜੀ ਆਏ, ਜਿਨ੍ਹਾਂ ਦੀ ਹਾਜ਼ਰੀ ਵਿੱਚ ਇਹਦੇ ਕੋਲੋਂ 500 ਗ੍ਰਾਮ ਦੇ ਕਰੀਬ, ਹਾਂਜੀ, ਜੋ ਵੇਟ ਕਰਨ ਤੇ 470 ਗ੍ਰਾਮ ਬਰਾਮਦ ਹੋਈ ਤੇ 70 ਗ੍ਰਾਮ ਜਿਹੜਾ ਵਾ ਵੇਸਟ ਮਟੀਰੀਅਲ ਬਰਾਮਦ ਹੋਇਆ। ਤੇ ਬਾਅਦ ਪੁੱਛਗਿੱਛ ਮੁਕੱਦਮਾ ਨੰਬਰ 304 ਦੋਸ਼ੀ ਦੇ ਖਿਲਾਫ ਦਰਜ ਰਜਿਸਟਰ ਕੀਤਾ ਗਿਆ ਤੇ ਦਰਜ ਕਰਨ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ। ਇਹਦੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਸ ਕਿੱਥੋਂ ਲੈ ਕੇ ਆਇਆ, ਜਿੱਥੋਂ ਥੋੜ੍ਹਾ ਸਾਨੂੰ ਹੁਣ ਪਤਾ ਪੁੱਛਗਿੱਛ ਤੋਂ, ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਇਹਦੇ ਪਾਕਿਸਤਾਨ ਦੇ ਨਾਲ ਲਿੰਕ ਹਨ, ਪਾਕਿਸਤਾਨ ਦੇ ਸਮਗਲਰ ਹਨ। ਇਸ ਤੋਂ ਬਾਅਦ ਰਿਮਾਂਡ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ। ਉਹਨਾਂ ਕੋਲ ਰਿਮਾਂਡ ਹਾਸਲ ਕਰਕੇ ਅਗਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ। ਅਜੇ ਜਿਹੜੀ ਹੁਣ ਤੱਕ ਜਿਹੜੀ ਇਨਵੈਸਟੀਗੇਸ਼ਨ ਕੀਤੀ, ਉਹਦੇ ਤੇ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਅਸਲ ਦੇ ਵਿੱਚ ਲੈਬੋਰਟਰੀ ਦਾ ਕੰਮ ਕਰਦਾ ਸੀ, ਇਹਦੀ ਆੜ ਦੇ ਵਿੱਚ ਜਿਹੜਾ ਆ ਇਹ ਨਾਲ ਦੇ ਨਾਲ ਇਹ ਨਸ਼ੇ ਦਾ ਧੰਦਾ ਵੀ ਕਰਦਾ ਸੀ। ਨਹੀਂ, ਅਜੇ ਤੱਕ ਤੇ ਕੋਈ ਗੱਲ ਸਾਹਮਣੇ ਨਹੀਂ ਆਈ ਕੋਈ। ਕਰੀਬ ਮੈਨੂੰ 5 ਮਹੀਨੇ ਦੇ ਕਰੀਬ ਲਾਗੇ ਭਗ ਹੋ ਗਿਆ ਜੀ ਇੱਥੇ ਲੱਗੇ ਨੂੰ। ਤਾਂ ਕਰੀਬ 6 ਕਿਲੋ ਦੇ ਕਰੀਬ ਰਿਕਵਰੀ ਕਰ ਲਈ ਹੈ ਜੀ ਮੈਂ ਤੇ ਕਰੀਬ 9 ਤੋਂ 10 ਦੇ ਵਿੱਚ ਵਿੱਚ ਪਰਚੇ ਦਰਜ ਕੀਤੇ। ਇਹਦੇ ਸਰ ਪਰਚਾ ਦਰਜ ਕਰ ਦਿੱਤਾ ਇਹਦੇ ਖਿਲਾਫ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਤੇ ਇਹਦੇ ਫਰਦਰ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਪਤਾ ਕਰਾਂਗੇ ਕਿ ਕਿਹੜੇ ਕਿਹੜੇ ਸਮਗਲਰ ਇਹਦੇ ਨਾਲ ਹੋਰ ਮਿਕਸ ਅਪ ਹੋਏ ਆ ਤੇ ਇੱਥੋਂ ਲੋਕਲ ਸਮਗਲਰ ਕਿਹੜੇ ਆ ਤੇ ਕਿੱਥੇ ਕਿੱਥੇ ਸਪਲਾਈ ਦੇਣੀ ਸੀ। ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ, ਜੋ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਆਈਆਂ, ਕਿ ਇਹਨਾਂ ਨੂੰ ਖੇਡਾਂ ਵਿੱਚ ਰੁਚੀ ਰੱਖਣੀ ਚਾਹੀਦੀ ਆ। ਨਸ਼ਾ ਬਹੁਤ ਮਾੜਾ ਆ, ਘਾਤਕ ਆ, ਘਾਤਕ ਸਭ ਤੋਂ ਮਾਰੂ ਨਸ਼ਾ ਇਹ ਆ ਹੈਰੋਇਨ ਦਾ ਜਿਹੜਾ। ਇਹੋ ਇਹਨਾਂ ਨੂੰ ਸੂਚਿਤ ਕੀਤਾ ਜਾਂਦਾ ਕਿ ਤੁਸੀਂ ਵੱਧ ਤੋਂ ਵੱਧ ਪ੍ਰੇਰਿਤ ਕਰੋ, ਖੇਡਾਂ ਕਰੋ, ਇਹਨੂੰ ਨਸ਼ਾ ਛੱਡੋ ਜੀ।